ਅੱਜ ਖੰਨਾ 'ਚ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਘਰ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ। ਪਰਿਵਾਰ ਨੂੰ ਸੌਂਪਣਗੇ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਚੈੱਕ। ਬੀਤੇ ਦਿਨੀ ਜੰਮੂ ਦੇ ਵਿੱਚ ਹੋਏ ਮਾਈਨ ਬਲਾਸਟ ਦੇ ਵਿੱਚ ਸ਼ਹੀਦ ਹੋਏ ਸਨ ਅਜੇ ਸਿੰਘ। ਮੰਤਰੀ ਅਮਨ ਅਰੋੜਾ ਤੇ ਸੰਗਰੂਰ ਕੋਰਟ ਅੱਜ ਸੁਣਾ ਸਕਦੀ ਹੈ ਫੈਸਲਾ। ਕੱਲ ਮੈਰਾਥਨ ਸੁਣਵਾਈ ਦੇ ਦੌਰਾਨ ਦੋਵਾਂ ਧਿਰਾਂ ਦੇ ਵਕੀਲਾਂ ਨੇ ਬਹਿਸ ਕੀਤੀ ਪੂਰੀ। ਅਮਨ ਅਰੋੜਾ ਨੇ ਦੋ ਸਾਲ ਦੀ ਸਜ਼ਾ ਨੂੰ ਦਿੱਤੀ ਹੈ ਚੁਣੌਤੀ। ਪੰਜਾਬ ਦੇ ਵਿੱਚ ਇਕੱਲਿਆਂ ਚੋਣ ਲੜੇਗੀ ਆਮ ਆਦਮੀ ਪਾਰਟੀ। ਸੀਐਮ ਬੋਲੇ ਤੇਰਾਂ ਸੀਟਾਂ ਤੇ ਚਾਲੀ ਨਾਂ ਕੀਤੇ ਸ਼ਾਰਟ ਲਿਸਟ, ਸਰਵੇ ਤੋਂ ਬਾਅਦ ਨਾਵਾਂ ਦਾ ਕਰਾਂਗੇ ਐਲਾਨ। ਕਾਂਗਰਸ ਬੋਲੀ ਹਾਈਕਮਾਨ ਤੱਕ ਪਹੁੰਚਾ ਰਹੇ ਹਾਂ ਵਰਕਰਾਂ ਦੀ ਰਾਏ। ਵਿਰੋਧੀਆਂ ਦੇ ਇੰਡੀਆ ਗੱਠਜੋੜ 'ਚ ਸਭ ਤੋਂ ਵੱਡੀ ਦਰਾਰ। Mamta Banerjee ਨੇ ਪੱਛਮੀ ਬੰਗਾਲ 'ਚ ਇਕੱਲੇ ਚੋਣ ਲੜਨ ਦਾ ਕੀਤਾ ਐਲਾਨ। ਕਿਹਾ ਕਾਂਗਰਸ ਨੇ ਨਹੀਂ ਮੰਨੇ ਸਾਡੇ ਪ੍ਰਸਤਾਵ। ਕਾਂਗਰਸ ਬੋਲੀ ਮਮਤਾ ਬਿਨਾਂ ਗੱਠਜੋੜ ਦੀ ਕਲਪਨਾ ਨਹੀਂ। ਰਾਸ਼ਨ ਕਾਰਡ ਨੂੰ ਲੈ ਕੇ ਸਰਕਾਰ ਦਾ ਵੱਡਾ ਫੈਸਲਾ। ਸੀਐਮ ਬੋਲੇ ਕੱਟੇ ਗਏ ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਤੁਰੰਤ ਬਹਾਲ। ਸਾਬਕਾ ਫੌਜੀਆਂ ਦੀਆਂ ਵਿਧਵਾਵਾਂ ਦੀ ਪੈਨਸ਼ਨ ਵੀ ਛੇ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਕਰਨ ਨੂੰ ਮਨਜ਼ੂਰੀ। ਸੜਕ ਸੁਰੱਖਿਆ ਫੋਰਸ ਤੇ ਫਰਿਸ਼ਤੇ ਸਕੀਮ ਨੂੰ ਵੀ ਮਨਜ਼ੂਰੀ। ਗਿੱਦੜਬਾਹਾ ਦੇ ਵਿੱਚ ਪਾਰਟੀ ਵਰਕਰਾਂ ਨੂੰ ਬੋਲੇ ਸੁਖਬੀਰ ਬਾਦਲ, ਕਿਹਾ ਸੀ ਆਪਣੀਆਂ ਗਲਤੀਆਂ ਕਰਕੇ ਕਮਜ਼ੋਰ ਕੀਤੀ ਮਾਂ ਪਾਰਟੀ, ਝੂਠੇ ਪ੍ਰਚਾਰ ਦਾ ਨਹੀਂ ਦੇ ਸਕੇ ਜਵਾਬ, ਪਰ ਹੁਣ ਨਾ ਕਰਿਓ ਗਲਤੀ, ਆਪਣੀ ਪਾਰਟੀ ਨੂੰ ਕਰੋ ਤਕੜਾ। ਤੀਹ ਜਨਵਰੀ ਨੂੰ ਚੰਡੀਗੜ੍ਹ ਨੂੰ ਮਿਲੇਗਾ ਨਵਾਂ ਮੇਅਰ। ਪੰਜਾਬ ਹਰਿਆਣਾ ਹਾਈ ਕੋਰਟ ਨੇ ਤੀਹ ਜਨਵਰੀ ਨੂੰ ਚੋਣ ਕਰਵਾਉਣ ਦੇ ਪ੍ਰਸ਼ਾਸਨ ਨੂੰ ਦਿੱਤੇ ਹੁਕਮ। ਪ੍ਰਸ਼ਾਸਨ ਛੇ ਫਰਵਰੀ ਨੂੰ ਕਰਾਉਣਾ ਚਾਹੁੰਦਾ ਸੀ ਚੋਣ। ਪਚੱਤਰਵੇਂ ਗਣਤੰਤਰ ਦਿਵਸ ਤੋਂ ਪਹਿਲੀ ਸ਼ਾਮ ਦੇਸ਼ ਨੂੰ ਕਰਨਗੇ ਸੰਬੋਧਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ। ਅੱਜ ਸੱਤ ਵਜੇ ਤੋਂ ਹੋਵੇਗਾ ਪ੍ਰਸਾਰਣ, ਪਹਿਲਾਂ ਹਿੰਦੀ ਅਤੇ ਫਿਰ ਅੰਗਰੇਜ਼ੀ ਦੇ ਵਿੱਚ ਕੀਤਾ ਜਾਵੇਗਾ ਸੰਬੋਧਨ। ਅੰਤਰਿਮ ਕੇਂਦਰੀ ਬਜਟ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਹਲਵਾ ਸੈਰੇਮਨੀ ਦਾ ਪ੍ਰਬੰਧ। ਨਾਰਥ ਬਲਾਕ ਦੇ ਵਿੱਚ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਖੁਆਇਆ ਹਲਵਾ, ਬਜਟ ਦੀ ਛਪਾਈ ਦਾ ਕੰਮ ਸ਼ੁਰੂ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਚੋਣਾਂ ਤੋਂ। ਤਾਂ ਚੋਣਾਂ ਤੋਂ ਪਹਿਲਾਂ ਹੀ ਇੰਡੀਆ ਗੱਠਜੋੜ ਤੇ ਸੰਕਟ ਦੇ ਬੱਦਲ ਨਜ਼ਰ ਆ ਰਹੇ ਨੇ। ਪੱਛਮ ਬੰਗਾਲ ਦੇ ਵਿੱਚ ਗੱਠਜੋੜ ਨੂੰ ਝਟਕਾ ਲੱਗਿਆ ਹੈ, ਜਿੱਥੇ ਮੁੱਖ ਮੰਤਰੀ Mamta Banerjee ਨੇ ਐਲਾਨ ਕੀਤਾ ਹੈ ਕਿ ਟੀਐਮਸੀ ਲੋਕ ਸਭਾ ਚੋਣਾਂ ਦੇ ਵਿੱਚ ਇਕੱਲੇ ਹੀ ਮੈਦਾਨ ਦੇ ਵਿੱਚ ਉਤਰੇਗੀ।
उम्मीद करते हैं कॉम्प्लिकेटेड रहेगा।
ਪੱਛਮੀ ਬੰਗਾਲ ਦੀ ਮੁੱਖ ਮੰਤਰੀ ਤੇ ਤ੍ਰਿਣਮੂਲ ਕਾਂਗਰਸ ਦੇ ਮੁਖੀ Mamta Banerjee ਨੇ ਏਕਲਾ ਚਲੋ ਦਾ ਨਾਅਰਾ ਦਿੱਤਾ ਹੈ। Mamta Banerjee ਨੇ ਐਲਾਨ ਕਰ ਦਿੱਤਾ ਹੈ ਕਿ ਟੀਐਮਸੀ ਲੋਕ ਸਭਾ ਚੋਣਾਂ ਦੇ ਵਿੱਚ ਇਕੱਲੇ ਚੋਣ ਮੈਦਾਨ ਦੇ ਵਿੱਚ ਉਤਰੇਗੀ। Mamta Banerjee ਨੇ ਜਦੋਂ ਇਹ ਐਲਾਨ ਕੀਤਾ ਤਾਂ ਉਸ ਸਮੇਂ ਉਹਨਾਂ ਦੇ ਤੇਵਰ ਦੇ ਵਿੱਚ ਅਣਦੇਖੀ ਦਾ ਦਰਦ ਅਤੇ ਤਲਖੀ ਸੀ। ਉਹਨਾਂ ਨੇ ਕਿਹਾ ਕਿ ਮੈਂ ਜੋ ਸੁਝਾਅ ਦਿੱਤੇ ਸਨ, ਕਾਂਗਰਸ ਨੇ ਉਹਨਾਂ ਨੂੰ ਨਕਾਰ ਦਿੱਤਾ।
না, আমার কোনো কথা হয়নি, কারোর আমার কোনো কথা হয়নি। এবং আমি প্রস্তাব দিয়েছিলাম, ওরা প্রথম দিনই প্রত্যাখ্যান করেছে। তখন থেকে আমাদের দল সিদ্ধান্ত নিয়েছে আমরা বাংলায় একা চলবো। ইভেন ওরা যে আজ থেকে র্যালি করেছে, আমাদের একবার as a matter of courtesy আমি ইন্ডিয়ার অ্যালায়েন্স আমাকে একবার জানিয়েছে যদি আপনার রাজ্যে যাচ্ছি না, জানায়নি। সুতরাং আমার সাথে কোনো সম্পর্ক নেই বাংলার ব্যাপারে। অল ইন্ডিয়ায় কি করবো না করবো আফটার ইলেকশন ভাববো। আমরা সেকুলার পার্টি, আমরা বিজেপিকে হারানোর জন্য যা করার করবো।
ਹਾਲਾਂਕਿ ਮਮਤਾ ਦੇ ਸਖਤ ਰੁਖ ਦੇ ਬਾਅਦ ਕਾਂਗਰਸ ਨਰਮ ਪੈਂਦੀ ਨਜ਼ਰ ਆਈ ਅਤੇ ਡੈਮੇਜ ਕੰਟਰੋਲ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗੀ ਹੋਈ ਹੈ। ਕਾਂਗਰਸ ਨੇ ਕਿਹਾ ਕਿ Mamta Banerjee ਦੇ ਬਿਨਾਂ ਇੰਡੀਆ ਬਲਾਕ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇਸੇ ਕੜੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ।
ममता जी के बिना इंडिया गठबंधन की कल्पना नहीं कर सकता और हम उम्मीद करते हैं कि जो कल ममता जी ने कहा कि बीजेपी को हराना हमारा कर्तव्य है, हमारी प्रायोरिटी है, हमारी प्राथमिकता है, उसी भावना के साथ हम पश्चिम बंगाल में प्रवेश कर रहे हैं और हमें पूरा उम्मीद है कि पश्चिम बंगाल में इंडिया गठबंधन गठबंधन के रूप में चुनाव लड़ेगा लड़ेंगे और सभी पार्टियों का सहयोग होगा उसमें।
तृणमूल कांग्रेस एक बड़ी पार्टी है, सत्ता में है और कांग्रेस और लेफ्ट उनसे अपोजिशन में चुनाव हमेशा लड़ा करते हैं, इसलिए उनके लिए seat sharing थोड़ा सा जो है कॉम्प्लिकेटेड रहेगा और जो भी छोटे मोटे उनके बीच में मनमुटाव हैं वो हल कर दिए जाएंगे, क्योंकि मोटे तौर पे चाहे Mamta Banerjee हों चाहे राहुल गांधी हों, दोनों ही इंडिया ब्लॉक की सक्सेस के लिए कमिटेड हैं।
Mamta Banerjee ਦੇ ਇਸ ਐਲਾਨ ਦੇ ਬਾਅਦ ਬੀਜੇਪੀ ਵੀ ਇੰਡੀਆ ਗਠਬੰਧਨ ਤੇ ਸਵਾਲ ਖੜੇ ਕਰ ਰਹੀ ਹੈ ਅਤੇ ਕਿਹਾ ਕਿ ਇਸ ਗਠਬੰਧਨ ਦੇ ਵਿੱਚ ਹਰ ਥਾਂ ਤੇ ਨਵਾਂ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ। ਇਹ ਗਠਬੰਧਨ ਭ੍ਰਿਸ਼ਟਾਚਾਰ ਅਤੇ ਪਰਿਵਾਰਿਕ ਪੇਸ਼ੇ ਨੂੰ ਅੱਗੇ ਵਧਾਉਣ ਵਾਲੇ ਲੋਕਾਂ ਦੇ ਨਾਲ ਭਰਿਆ ਹੋਇਆ ਹੈ।
दिल्ली में आम आदमी पार्टी, कांग्रेस पार्टी सीटों पर चर्चा करती है। पंजाब में सिद्धू बोलते हैं भगवंत मान ने चालीस हजार करोड़ का घोटाला किया है। भगवंत मान जी कहते हैं एक थी कांग्रेस। और दक्षिण की ओर जाए तो केरल में पिनराई विजयन को सुधाकरन जी और केसी वेणुगोपाल साइकोपैथ, कावर्ड, पता नहीं कौन कौन सी गालियों से नवाजते हैं और कांग्रेस को कहते हैं लेफ्ट वाले कि आपके राहुल गांधी से कहिए वायनाड छोड़ दे। तो मुझे लगता है कि इसीलिए पांच मीटिंग के बाद भी ना इनके पास झंडा, ना एजेंडा, ना नेता, ना नीति, ना नीयत है। ये केवल और केवल कंफ्यूजन वाले हैं, करप्शन वाले हैं और फैमिली के प्रोफेशन को बढ़ाने वाले हैं। इनके पास मिशन विशन नहीं है।
ਵਿਰੋਧੀ ਇਕਜੁੱਟ ਹੋ ਕੇ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਨੂੰ ਚਾਰੋਂ ਖਾਨੇ ਚਿੱਤ ਕਰਨ ਦਾ ਦਮ ਭਰ ਰਹੇ ਸਨ, ਪਰ Mamta Banerjee ਦੇ ਇਸ ਐਲਾਨ ਦੇ ਨਾਲ ਇੰਡੀਆ ਗਠਬੰਧਨ ਦੀ ਤਸਵੀਰ ਅਤੇ ਭਵਿੱਖ ਤੇ ਸੰਕਟ ਦੇ ਬੱਦਲ ਗਹਿਰੇ ਹੋ ਗਏ ਨੇ। Bureau report, News eighteen.
ਤਾਂ ਭਾਜਪਾ ਦੇ ਵਿਰੁੱਧ ਖੜੇ ਹੋਏ ਇੰਡੀਆ ਗੱਠਜੋੜ ਦੇ ਸਿਰ ਤੇ ਪੰਜਾਬ ਦੇ ਵਿੱਚ ਵੀ ਸੰਕਟ ਮੰਡਰਾ ਰਿਹਾ ਹੈ। ਸੀਐਮ ਮਾਨ ਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਨ ਦਾ ਇਸ਼ਾਰਾ ਕਰ ਦਿੱਤਾ।
ਆਈਐਨਡੀਆਈ ਮਹਾ ਅਲਾਇੰਸ ਨੂੰ ਪੰਜਾਬ ਵਿੱਚ ਵੀ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ। ਸੀਐਮ ਭਗਵੰਤ ਮਾਨ ਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਵਿੱਚ ਇਕੱਲੇ ਚੋਣ ਲੜਨ ਦਾ ਇਸ਼ਾਰਾ ਕੀਤਾ ਹੈ। ਬੁੱਧਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਪੂਰੇ ਮੁਲਕ ਵਿੱਚ ਪੰਜਾਬ ਬਣੇਗਾ ਹੀਰੋ। ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ। ਤੇਰਾਂ ਲੋਕ ਸਭਾ ਸੀਟਾਂ ਦੇ ਚਾਲੀ ਨਾਵਾਂ ਦੀ ਲਿਸਟ ਵੀ ਤਿਆਰ ਕਰ ਲਈ ਗਈ ਹੈ। ਆਸ ਪ੍ਰਗਟਾਈ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਛੇਤੀ ਹੀ ਜਨਤਕ ਤੌਰ ਤੇ ਇਸ ਦਾ ਐਲਾਨ ਵੀ ਕਰ ਦੇਵੇਗੀ।
देश में देश में पंजाब बनेगा हीरो। दो हज़ार चौबीस में लोकसभा चुनाव में आम आदमी पार्टी के पक्ष में तेरह जीरो। देखो, ये तो उनका काम है, ये Mamta Banerjee नहीं नहीं कोई बात नहीं, वो हो सकता है कोई उनके साथ बातचीत चल रही हो उस लेवल पे, लेकिन पंजाब में हम ऐसा नहीं करने वाले। पंजाब में कांग्रेस से हमारा कोई।
ਆਈਐਨਡੀਆਈ ਅਲਾਇੰਸ ਨੂੰ ਲੈ ਕੇ ਪੰਜਾਬ ਕਾਂਗਰਸ ਵੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਲਈ ਤਿਆਰ ਨਜ਼ਰ ਨਹੀਂ ਆ ਰਹੀ। ਕਾਂਗਰਸ ਦੇ ਆਗੂ, ਵਿਰੋਧੀ ਧਿਰ ਅਤੇ ਪੰਜਾਬ ਯੂਨਿਟ ਦੇ ਇੰਚਾਰਜ ਦਾ ਕਹਿਣਾ ਹੈ ਕਿ ਉਹਨਾਂ ਆਪਣੇ ਕਾਰਕੁਨਾਂ ਦੀ ਗੱਲ ਹਾਈਕਮਾਨ ਤੱਕ ਪਹੁੰਚਾ ਦਿੱਤੀ ਹੈ ਅਤੇ ਹੁਣ ਗੱਠਜੋੜ ਨੂੰ ਲੈ ਕੇ ਹਾਈਕਮਾਨ ਹੀ ਫੈਸਲਾ ਕਰੇਗੀ।
सारी सीनियर लीडरशिप की बात हो चुकी है और हमें पूर्ण फेथ है कि जो हमारा वर्कर है पंजाब का, उसकी जो उसकी एस्पिरेशंस हैं या उनकी मन का जो सेंटिमेंट है, उसकी कदर सेंटर दी जो हमारी पार्टी हाईकमांड उसकी कदर करेगा, उसके मुताबिक ही फैसला आएगा।
जो भी फीडबैक हमारे वर्कर्स की आई है, हमारे लीडर्स की आई है, वो मैंने अपडेट कर दिया है लीडरशिप को। एंड लीडरशिप जो भी फैसला लेगी वो हमारे स्टेट लीडर्स के साथ चर्चा करने के पश्चात ही लेगी। अच्छी बात यह है कि हमारा संगठन तैयार है, हमारा संगठन मजबूत है और मैं समझता हूँ जब संगठन मजबूत होगा, तैयार होगा, तो फील्ड में भी हम उतनी अच्छे तरीके से काम कर पाएंगे।
ਆਈਐਨਡੀਆਈ ਅਲਾਇੰਸ ਨੂੰ ਲੈ ਕੇ ਪੰਜਾਬ ਬੀਜੇਪੀ ਨੇ ਵੀ ਨਿਸ਼ਾਨਾ ਲਾਇਆ ਤੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਲੱਗੇ ਹੋਏ ਨੇ। ਇਹ ਦੋਵੇਂ ਅੰਦਰੂਨੀ ਤੌਰ ਤੇ ਆਪਸ ਦੇ ਵਿੱਚ ਰਲੇ ਹੋਏ।
ਤੇਰਾਂ ਜ਼ੀਰੋ ਤੋਂ ਕਈ ਦਿਨਾਂ ਤੋਂ ਰਾਗ ਅਲਾਪ ਰਹੇ ਹੈ। ਜੇ ਤੇਰਾਂ ਜ਼ੀਰੋ ਵਾਲਾ ਕੰਮ ਸੀਗਾ ਤੇ ਹੁਣ ਤੇ ਫੜ ਕੇ ਅੰਦਰ ਕੀਤੇ ਹੁੰਦੇ, ਅਜੇ ਵੀ ਨਹੀਂ ਕੀਤੇ, ਕਰਨਗੇ। ਮੇਰਾ ਸਵਾਲ ਹੈ ਵੀ ਲੋਕ ਪੰਜਾਬ ਦੇ ਉਦੋਂ ਮੰਨਾਂਗੇ ਮੰਨਣਗੇ ਇਸ ਗੱਲ ਨੂੰ ਵੀ ਆ ਘੀ ਸ਼ੰਕਰ ਹੈ ਨਹੀਂ। ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ ਵੋਟਾਂ ਲੈਣ ਵਾਸਤੇ। ਇਹਨਾਂ ਨੇ ਅੰਦਰ ਖਾਤੇ ਕੋਈ ਸਕੀਮ ਬਣਾ ਲਈ ਹੋਣੀ ਵੀ ਕੇਰਾਂ ਜੀ ਅੱਡ ਅੱਡ ਲੈ ਲੈਣੇ ਆਪਾਂ, ਬਾਕੀ ਤਾਂ ਇਕੱਠੇ ਹੀ ਆ, ਉੱਤੇ ਜਾ ਕੇ ਤੇ ਫਿਰ ਆਪਣੇ ਇਕੱਠੇ ਸਾਂਝ ਹੀ ਹੈ।
ਆਈਐਨਡੀਆਈ ਅਲਾਇੰਸ ਤੇ ਮੁਸ਼ਕਿਲਾਂ ਦੇ ਬੱਦਲ ਛਾਏ ਹੋਏ ਨੇ। ਅਜਿਹੇ ਮੌਕੇ ਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਛੋਟੀ ਜਿਹੀ ਗਲਤੀ ਵੀ ਬੀਜੇਪੀ ਲਈ ਲਾਹੇਵੰਦ ਸਾਬਿਤ ਹੋ ਸਕਦੀ ਹੈ। ਪੰਕਜ ਕਪਾਹੀ, ਰਾਘਵ ਜੈਨ ਅਤੇ ਅਮਨ ਭਾਰਦਵਾਜ ਦੀ ਰਿਪੋਰਟ, News eighteen Punjab.
ਉਧਰ ਪੰਜਾਬ ਦੇ ਵਿੱਚ ਗੱਠਜੋੜ ਨੂੰ ਲੈ ਕੇ ਕੇਸੀ ਵੇਣੂਗੋਪਾਲ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਗੱਠਜੋੜ ਨੂੰ ਲੈ ਕੇ ਕੁਝ ਦਿੱਕਤ ਹੈ, ਤਾਂ ਪੰਜਾਬ ਦੇ ਵਿੱਚ ਸਾਡੀ ਪਾਰਟੀ ਮੁੱਖ ਵਿਰੋਧੀ ਧਿਰ ਹੈ, ਤਾਂ ਪੰਜਾਬ ਦੇ ਵਿੱਚ ਕੇਰਲ ਵਰਗੀ ਸਥਿਤੀ ਬਣੀ ਹੋਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਸਸਪੈਂਸ ਜਿਹੜਾ ਹੈ ਲਗਾਤਾਰ ਬਣਿਆ ਹੋਇਆ ਸੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਈ ਵਾਰ ਇਹ ਕਹਿ ਦਿੱਤਾ ਗਿਆ ਹੈ ਕਿ ਤੇਰਾਂ ਜ਼ੀਰੋ, ਯਾਨੀ ਕਿ ਆਮ ਆਦਮੀ ਪਾਰਟੀ ਇਕੱਲੇ ਤੌਰ ਤੇ ਔਰ ਕਾਂਗਰਸ ਇਕੱਲੇ ਤੌਰ ਤੇ ਹੀ ਲੋਕ ਸਭਾ ਚੋਣਾਂ ਦੇ ਵਿੱਚ ਹੱਥ ਅਜ਼ਮਾਏਗੀ। ਔਰ ਜਿਸ ਦੇ ਚੱਲਦੇ ਹੁਣ ਕੇਸੀ ਵੇਣੂਗੋਪਾਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਗੱਠਜੋੜ ਨੂੰ ਲੈ ਕੇ ਦਿੱਕਤ ਇਸ ਕਰਕੇ ਹੈ ਕਿਉਂਕਿ ਸਾਡੀ ਪਾਰਟੀ ਯਾਨੀ ਕਿ ਕਾਂਗਰਸ ਮੁੱਖ ਵਿਰੋਧੀ ਧਿਰ ਹੈ।
That is their wish. It is not like that.
Bhagwant Mann has said that they'll, yeah, I'm a, all thirteen seats in Punjab on their own.
Our people also ready that like that because Punjab situation, I don't know the exactly Punjab, what is the Punjab situation. Because of Punjab situation, we, like, like Kerala situation. You can understand that. Kerala, how can C P M and Congress join together? Because we are fighting each other. Punjab also, we are the principal opposition party. We are in the principal opposition seats. There are, there are little bit constraints there. We will try to address it. How can it be?
ਅੱਗੇ ਵਧਾਂਗੇ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੜਕ ਸੁਰੱਖਿਆ ਫੋਰਸ ਅਤੇ ਫਰਿਸ਼ਤੇ ਸਕੀਮ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਤੇ ਸਾਬਕਾ ਫੌਜੀਆਂ ਦੀਆਂ ਵਿਧਵਾਵਾਂ ਦੀ ਪੈਨਸ਼ਨ ਛੇ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਕਰਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਰਿਪੋਰਟ।
ਪੰਜਾਬ ਦੇ ਵਿੱਚ ਰੋਜ਼ ਹੋ ਰਹੇ ਸੜਕ ਹਾਦਸਿਆਂ ਦੇ ਵਿੱਚ ਕੀਮਤੀ ਜਾਨਾਂ ਜਾ ਰਹੀਆਂ ਨੇ, ਪਰ ਹੁਣ ਸੂਬੇ ਦੇ ਲੋਕਾਂ ਨੂੰ ਬਚਾਉਣ ਦੇ ਲਈ ਸੜਕ ਸੁਰੱਖਿਆ ਫੋਰਸ ਅਤੇ ਫਰਿਸ਼ਤੇ ਸਕੀਮ ਸ਼ੁਰੂ ਹੋਵੇਗੀ, ਜਿਸ ਦੀ ਸ਼ੁਰੂਆਤ ਜਲੰਧਰ ਤੋਂ ਸਤਾਈ ਜਨਵਰੀ ਨੂੰ ਕੀਤੀ ਜਾਵੇਗੀ। ਇਹ ਦੋਵੇਂ ਸਕੀਮਾਂ ਆਪਸ ਦੇ ਵਿੱਚ ਜੁੜੀਆਂ ਹੋਣਗੀਆਂ। ਚੰਡੀਗੜ੍ਹ ਵਿੱਚ ਹੋਈ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਲੈਂਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ, ਇਸ ਸਕੀਮ ਦੇ ਤਹਿਤ ਸੜਕ ਹਾਦਸੇ ਦੇ ਜ਼ਖਮੀਆਂ ਨੂੰ ਮੁਫਤ ਇਲਾਜ ਮਿਲੇਗਾ ਅਤੇ ਜ਼ਖਮੀਆਂ ਦੀ ਮਦਦ ਕਰਨ ਵਾਲੇ ਨੂੰ ਨਗਦ ਇਨਾਮ ਮਿਲੇਗਾ। ਹਰ ਤੀਹ ਕਿਲੋਮੀਟਰ ਦੇ ਦਾਇਰੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਇੱਕ ਗੱਡੀ ਹੋਵੇਗੀ। ਸੜਕ ਹਾਦਸਿਆਂ ਦੇ ਨਾਲ ਪੰਜਾਬ ਦੇ ਵਿੱਚ ਰੋਜ਼ਾਨਾ ਸੋਲਾਂ ਤੋਂ ਅਠਾਰਾਂ ਜਾਨਾਂ ਜਾ ਰਹੀਆਂ ਨੇ। ਇੱਕ ਸਾਲ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਲੋਕ ਜਾਨ ਗਵਾ ਦਿੰਦੇ ਨੇ। ਸੜਕ ਸੁਰੱਖਿਆ ਫੋਰਸ ਦੇ ਨਾਲ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਤਿੰਨ ਹਜ਼ਾਰ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ।
ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ, ਦੇਸ਼ ਦੇ ਵਿੱਚ ਦਿੱਲੀ 'ਚ ਹੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ। ਫਰਿਸ਼ਤੇ ਸਕੀਮ ਹੈ। ਫਰਿਸ਼ਤੇ 'ਚ ਕੀ ਹੈ? ਕੋਈ ਐਕਸੀਡੈਂਟ ਹੋ ਜੇ, ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜ਼ੀ ਪ੍ਰਾਈਵੇਟ ਹਸਪੀਟਲ 'ਚ ਅਸੀਂ ਇੰਪੈਨਲ ਕਰਾਂਗੇ, ਸਾਰੇ ਹਸਪਤਾਲ ਨਾਲ ਇੰਪੈਨਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ, ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ, ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ 'ਚ, ਕਿਉਂਕਿ ਉਹਦਾ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ, ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ।
ਕੈਬਨਿਟ ਮੀਟਿੰਗ ਦੇ ਵਿੱਚ ਸੂਬੇ ਦੇ ਉਹਨਾਂ ਲੋਕਾਂ ਨੂੰ ਵੀ ਸੌਗਾਤ ਦਿੱਤੀ ਗਈ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸਨ ਅਤੇ ਮੁੱਖ ਮੰਤਰੀ ਮਾਨ ਨੇ ਇਹਨਾਂ ਰਾਸ਼ਨ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਲਿਆ ਅਤੇ ਹੁਣ ਸੂਬੇ ਵਿੱਚ ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਤੁਰੰਤ ਬਹਾਲ ਕੀਤੇ ਜਾਣਗੇ। ਇਸ ਦੇ ਨਾਲ ਹੀ ਰਾਸ਼ਨ ਦੀ ਡੋਰ ਸਟੈਪ ਡਿਲੀਵਰੀ ਵੀ ਸ਼ੁਰੂ ਹੋ ਜਾਵੇਗੀ। ਮੁੱਖ ਮੰਤਰੀ ਮਾਨ ਨੇ ਸਾਬਕਾ ਫੌਜੀਆਂ ਦੀਆਂ ਵਿਧਵਾਵਾਂ ਦੀ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਹੈ ਅਤੇ ਪੈਨਸ਼ਨ ਛੇ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਰੁਪਏ ਕਰਨ ਨੂੰ ਮਨਜ਼ੂਰੀ ਦਿੱਤੀ ਗਈ ਹੈ।
ਹੁਣ ਅਸੀਂ ਡੋਰ ਟੂ ਡੋਰ ਜਾਂ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਹਾਂ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ। ਤਾਂ ਸਾਡੇ ਕੋਲ ਡਾਟਾ ਹੈਗਾ, ਜਿਨ੍ਹਾਂ ਕੋਲ ਕਾਰਡ ਨਹੀਂ ਵੀ ਹੈਗੇ ਅਜੇ, ਹਾਰਡ ਕਾਪੀ ਕਾਰਡ ਦੀ ਨਹੀਂ ਹੈਗੀ, ਪਰ ਉਹਨਾਂ ਨੂੰ ਕਾਰਡ ਮਿਲੂ। ਉਹਨਾਂ ਨੂੰ ਪੁਰਾਣਾ ਕਾਰਡ ਹੈਗਾ, ਉਹਨਾਂ ਦਾ ਨਾਮ ਸੀਗਾ ਦਸ ਲੱਖ ਸਤੱਤਰ ਹਜ਼ਾਰ ਦੇ ਵਿੱਚ, ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ। ਦਸ ਲੱਖ ਸਤੱਤਰ ਹਜ਼ਾਰ ਜਿਹੜੇ ਰਾਸ਼ਨ ਦੇ ਕਾਰਡ ਸੀਗੇ ਕੱਟ ਦਿੱਤੇ ਗਏ ਸੀਗੇ, ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ।
ਕੈਬਨਿਟ ਮੀਟਿੰਗ ਦੇ ਵਿੱਚ ਅਧਿਆਪਕਾਂ ਦੀ ਟਰਾਂਸਫਰ ਨੂੰ ਸੌਖਾ ਕਰਨ ਦਾ ਫੈਸਲਾ ਕੀਤਾ ਗਿਆ। ਬਦਲੀ ਕਰਵਾਉਣ ਦੇ ਲਈ ਹੁਣ ਟੀਚਰਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਲਾਉਣੇ ਪੈਣਗੇ, ਸਗੋਂ ਆਨਲਾਈਨ ਐਪਲੀਕੇਸ਼ਨ ਦੇ ਰਾਹੀਂ ਅਧਿਆਪਕ ਟਰਾਂਸਫਰ ਕਰਵਾ ਸਕਣਗੇ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਛੱਬੀ ਜਨਵਰੀ ਤੋਂ ਬਾਅਦ ਸੂਬੇ ਦੇ ਸਾਰੇ ਹਸਪਤਾਲਾਂ ਦੇ ਵਿੱਚ ਫ੍ਰੀ ਦਵਾਈਆਂ ਮਿਲਣਗੀਆਂ। ਦਵਾਈ ਲੈਣ ਦੇ ਲਈ ਕੋਈ ਵੀ ਮਰੀਜ਼ ਹਸਪਤਾਲ ਤੋਂ ਬਾਹਰ ਨਹੀਂ ਜਾਵੇਗਾ ਅਤੇ ਜੇਕਰ ਡਾਕਟਰ ਬਾਹਰ ਦੀ ਦਵਾਈ ਲਿਖਣਗੇ ਤਾਂ ਫਿਰ ਡਾਕਟਰ ਖੁਦ ਦਵਾਈ ਦਾ ਪ੍ਰਬੰਧ ਕਰਨਗੇ। ਚੰਡੀਗੜ੍ਹ ਤੋਂ ਪੰਕਜ ਕਪਾਹੀ, ਨਿਊਜ਼ ਅਠਾਰਾਂ।
ਉਧਰ ਭਾਜਪਾ ਨੇ ਪੰਜਾਬ ਸਰਕਾਰ ਤੇ ਸਵਾਲ ਚੁੱਕਿਆ ਹੈ ਕਿ ਆਖਰ ਪਹਿਲਾਂ ਇਹਨਾਂ ਦੇ ਰਾਸ਼ਨ ਕਾਰਡ ਕਿਉਂ ਕੱਟੇ ਗਏ, ਦਸ ਲੱਖ ਤੋਂ ਵੱਧ ਗਰੀਬਾਂ ਦੇ ਨਾਲ ਮਜ਼ਾਕ ਕਿਉਂ ਕੀਤਾ ਗਿਆ ਹੈ।
ਕੱਟੇ ਕਿਉਂ ਸਭ ਪਹਿਲਾਂ ਤਾਂ? ਅਮਨ ਜੀ, ਆਹ ਮਸਲਾ ਨਹੀਂ ਵੀ ਅੱਜ ਜਿਵੇਂ ਉਹ ਰਾਜੇ ਮਹਾਰਾਜੇ ਆ ਕੇ ਕਰਦੇ ਸੀ ਨੇ ਜੀ, ਅੱਜ ਮੈਂ ਮੇਰਾ ਜਨਮ ਦਿਨ ਹੈ ਤੇ ਮੈਂ ਆ ਖੈਰਾਤ ਦੇਣ ਲੱਗਿਆ। ਕਿਹੜੇ ਤੁਸੀਂ ਕੱਟੇ ਕਿਉਂ? ਗਰੀਬੀ ਦੇ ਨਾਲ ਮਜ਼ਾਕ ਕੀਤਾ ਇਸ ਸਰਕਾਰ ਨੇ, ਆਮ ਲੋਕਾਂ ਦੀ ਸਰਕਾਰ ਨੇ ਆਮ ਲੋਕਾਂ ਦੇ ਨਾਲ ਮਜ਼ਾਕ ਕੀਤਾ ਹੈ। ਦਸ ਲੱਖ ਅਗਰ ਕਾਰਡ ਕੱਟੇ ਸੀਗੇ, ਕਰੀਬਨ ਦਸ ਲੱਖ ਚੁਤਾਲੀ ਹਜ਼ਾਰ ਦੇ ਕਰੀਬ ਕਾਰਡ ਜਿਹੜੇ ਕੱਟੇ ਹੈ, ਕਰੀਬਨ ਮੈਂ ਸਮਝਦਾ ਵੀ ਪੰਜਾਹ ਲੱਖ ਲੋਕਾਂ ਨੂੰ ਤੁਸੀਂ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ ਇਸ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਕਿਹਦੇ ਕਹਿਣ ਤੇ ਮਾਰੀ ਹੈ? ਜਿਹੜੇ ਤੁਹਾਡੇ ਬਾਨਵੇਂ ਜਿੱਤ ਕੇ ਆਏ ਸੀ, ਇਹਨਾਂ ਨੇ ਗਰੀਬਾਂ ਨੂੰ ਆਪਣੇ ਗੋਡੇ ਹੇਠਾਂ ਦੇ ਹੇਠਾਂ ਲੰਘਾਉਣ ਵਾਸਤੇ ਵੀ ਆਹ ਦੇਖ ਲਓ ਅਸੀਂ ਕੱਟ ਤੇ ਤੇ ਤੁਹਾਨੂੰ ਅਸੀਂ ਵਾਪਸ ਬਣਾ ਕੇ ਦੇਵਾਂਗੇ, ਆਹ ਕੀਤਾ ਇਹਨਾਂ ਨੇ। ਇਹਦੇ ਨਾਲ ਜਵਾਬ ਦੇਣਾ ਪਊਗਾ ਭਗਵੰਤ ਮਾਨ ਜੀ ਨੂੰ। ਆਹ ਕਿਤੇ ਭਗਵੰਤ ਮਾਨ ਜੀ ਬੱਲੇ ਬੱਲੇ ਭਾਲਦੇ ਇਸ ਕੰਮ 'ਚ ਅੰਦਰ ਵੀ ਮੈਂ ਦੇਖੋ ਜੀ ਦਸ ਲੱਖ ਕਾਰਡ ਨਵੇਂ ਨਵੇਂ ਨਹੀਂ ਬਣਾਏ ਸਨ, ਗਰੀਬੀ ਦਾ ਮਜ਼ਾਕ ਉਡਾਇਆ ਉਹਨਾਂ ਲੋਕਾਂ ਦਾ।
ਅੱਗੇ ਵਧਾਂਗੇ, ਉਧਰ ਜਲੰਧਰ ਦੇ ਵਿੱਚ ਪੰਜਾਬ ਕਾਂਗਰਸ ਨੇ ਅਹਿਮ ਮੀਟਿੰਗ ਕੀਤੀ ਹੈ। ਇੰਚਾਰਜ ਦੇਵੇਂਦਰ ਯਾਦਵ ਨੇ ਪਾਰਟੀ ਲੀਡਰਾਂ ਦੇ ਨਾਲ ਚਰਚਾ ਕੀਤੀ, ਪਟਿਆਲਾ ਤੋਂ ਨਵਾਂ ਉਮੀਦਵਾਰ ਉਤਾਰਨ ਦੇ ਸੰਕੇਤ ਦਿੱਤੇ ਨੇ। ਤਾਂ ਪਰਨੀਤ ਕੌਰ ਨੂੰ ਪਹਿਲਾਂ ਤੋਂ ਹੀ ਸਸਪੈਂਡ ਕੀਤਾ ਹੋਇਆ ਹੈ। ਦੇਵੇਂਦਰ ਯਾਦਵ ਨੇ ਕਿਹਾ ਹੈ, ਸਿੱਧੂ ਦੇ ਮੀਟਿੰਗ ਦੇ ਵਿੱਚ ਸ਼ਾਮਿਲ ਨਾ ਹੋਣ ਤੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਲੋਕ ਸਭਾ ਹਲਕੇ ਦੇ ਮੁਤਾਬਿਕ ਮੀਟਿੰਗਾਂ ਕਰ ਰਹੇ ਹਾਂ, ਜਿਸ ਲੋਕ ਸਭਾ ਹਲਕੇ ਦੇ ਵਿੱਚ ਮੀਟਿੰਗ ਹੈ ਉਸੇ ਦੇ ਹੀ ਲੀਡਰ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਰਹੇ ਨੇ।
कोई नई बात नहीं है, बहुत पहले आज हमारी जो वहाँ की पार्लियामेंट मेंबर थी परनीत जी, उनको पार्टी की तरफ से सस्पेंड किया हुआ है। जो समय आने पर कौन वहाँ पे कैंडिडेट होगा, किस तरीके का होगा, जैसे मैंने कहा कि हम सभी की भावनाओं को ध्यान में रखते हुए कैंडिडेट को भी चुनने का काम करेंगे, तो समय आने पर वो तय किया जाएगा।
सर, नवजोत जी कहीं ना कहीं अलग भी नजर आ रहे हैं, आज भी करतारपुर साहब गए हैं, इधर मीटिंग हो रही है, तो कहीं ना कहीं लगता है कि पैरेलल चल रहे हैं पार्टी के।
नहीं नहीं, ऐसा कुछ नहीं है, आ, क्योंकि ये आपने जान देखा होगा कि हम पार्लियामेंट वाइज मीटिंग कर रहे हैं और जो भी पार्लियामेंट के हमारे लीडर लीडरान साहब हैं वो इस मीटिंग च रहेंगे।
ਅੱਗੇ ਵਧਾਂਗੇ ਤਾਂ ਮੰਤਰੀ ਅਮਨ ਅਰੋੜਾ ਤੇ ਅੱਜ ਫੈਸਲਾ ਆ ਸਕਦਾ ਹੈ। ਦੱਸਦੇ ਕਿ ਸੰਗਰੂਰ ਕੋਰਟ ਦੇ ਵਿੱਚ ਕੱਲ ਮੈਰਾਥਨ ਸੁਣਵਾਈ ਹੋਈ ਹੈ, ਤਾਂ ਦੋਵਾਂ ਪੱਖਾਂ ਦੇ ਵਕੀਲਾਂ ਦੇ ਵਿਚਾਲੇ ਬਹਿਸ ਪੂਰੀ ਹੋਈ ਹੈ ਔਰ ਕੋਰਟ ਅੱਜ ਫੈਸਲਾ ਜਿਹੜਾ ਹੈ ਸੁਣਾ ਸਕਦੀ ਹੈ। ਸੁਨਾਮ ਕੋਰਟ ਨੇ ਦੱਸਿਆ ਕਿ ਦੋ ਸਾਲ ਦੀ ਸਜ਼ਾ ਜਿਹੜੀ ਆ ਸੁਣਾਈ ਹੈ। ਪਰਿਵਾਰਕ ਝਗੜੇ ਦੇ ਵਿੱਚ ਕੋਰਟ ਨੇ ਸਜ਼ਾ ਸੁਣਾਈ ਹੈ ਔਰ ਸਜ਼ਾ ਦੇ ਖਿਲਾਫ ਅਮਨ ਅਰੋੜਾ ਨੇ ਇਹ ਪਟੀਸ਼ਨ ਜਿਹੜੀ ਹੈ ਉਹ ਦਾਖਲ ਕੀਤੀ ਹੋਈ ਹੈ ਔਰ ਛੱਬੀ ਜਨਵਰੀ ਨੂੰ ਝੰਡਾ ਲਹਿਰਾਣਗੇ ਕਿ ਨਹੀਂ, ਉਹ ਕਹਿ ਸਕਦੇ ਆ ਕਿ ਅੱਜ ਦੀ ਤਰੀਕ ਤੋਂ ਬਾਅਦ ਇਹ ਵੀ ਸਾਫ਼ ਹੋ ਜਾਏਗਾ।
ਉਹਦੇ ਵਿੱਚ ਤਾਂ ਇਹ ਹੈਗਾ ਕਿ ਸਟੇ ਆਫ ਕਨਵਿਕਸ਼ਨ ਹੋ ਨਹੀਂ ਸਕਦੀ ਐਟ this stage. ਜਿਹੜੇ ਫੈਕਟ, ਜਿਹੜੇ ਆਸਪੈਕਟਸ ਹੈਗੇ, ਲੀਗਲ ਆਸਪੈਕਟਸ ਵੀ ਹੈ ਉਹਦਾ, ਉਹਨਾਂ ਦਾ ਕੰਡਕਟ ਵੀ ਹੈ, ਉਹਨਾਂ ਦੇ ਖਿਲਾਫ ਕੁਝ ਕੇਸਿਸ ਵੀ ਸਨ, ਉਹਦਾ ਸਾਰਾ ਬੇਸਿਸ ਦੇਖ ਕੇ ਸਟੇ ਆਫ ਕਨਵਿਕਸ਼ਨ ਨਹੀਂ ਬਣਦੀ। ਅਸੀਂ ਇਹ ਆਰਗੂ ਕੀਤਾ ਹੈਗਾ। ਉਹਨਾਂ ਨੇ ਕਿਹਾ ਕਿ ਸਟੇ ਆਫ ਕਨਵਿਕਸ਼ਨ ਕਰੇ ਕੀਤਾ ਜਾਏ। ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ, ਅਸੀਂ ਸਾਰਿਆਂ ਨੇ ਆਰਗੂ ਕਰਤਾ।
ਆਰਗੂਮੈਂਟ ਹੋਇਆ, ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਕਨਵਿਕਸ਼ਨ ਹੈ। ਬਾਕੀ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ। ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋਊ।
ਤਾਂ ਹੁਣ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ ਚੱਲ ਰਹੇ ਮੇਅਰ ਦੀ ਚੋਣ ਦੇ ਵਿਵਾਦ ਦੀ, ਜਿਸ ਨੂੰ ਲੈ ਕੇ ਹੱਲ ਕਰਦਿਆਂ ਹਾਈ ਕੋਰਟ ਨੇ ਤੀਹ ਜਨਵਰੀ ਨੂੰ ਚੋਣਾਂ ਕਰਾਉਣ ਦਾ ਹੁਕਮ ਦੇ ਦਿੱਤਾ।
ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਚੰਡੀਗੜ੍ਹ 'ਚ ਮੇਅਰ ਦੀ ਚੋਣ ਜਿਸ ਨੂੰ ਲੈ ਕੇ ਕਈ ਦਿਨ ਹਾਈ ਵੋਲਟੇਜ ਸਿਆਸੀ ਡਰਾਮਾ ਹੋਇਆ ਤੇ ਹੁਣ ਕੋਰਟ ਦੀ ਦਹਿਲੀਜ਼ ਤੇ ਜਾ ਕੇ ਖਤਮ ਹੋ ਗਿਆ ਹੈ। ਆਮ ਆਦਮੀ ਪਾਰਟੀ ਦੇ ਮੇਅਰ ਉਮੀਦਵਾਰ ਕੁਲਦੀਪ ਕੁਮਾਰ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਫੈਸਲਾ ਸੁਣਾਇਆ ਹੈ ਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੀਹ ਜਨਵਰੀ ਨੂੰ ਮੇਅਰ ਦੀ ਚੋਣ ਕਰਾਉਣ ਦਾ ਹੁਕਮ ਦਿੱਤਾ ਹੈ। ਨਾਲ ਹੀ ਕਿਹਾ ਕਿ ਕੌਂਸਲਰਾਂ ਦੀ VOTING ਦੇ ਦੌਰਾਨ ਕੋਈ ਵੀ ਬਾਹਰੀ ਵਿਅਕਤੀ ਜਾਂ ਸਮਰਥਕ ਦੀ ਐਂਟਰੀ ਨਾ ਹੋਵੇ। ਕੌਂਸਲਰਾਂ ਦੀ ਸੁਰੱਖਿਆ ਦਾ ਜ਼ਿੰਮਾ ਚੰਡੀਗੜ੍ਹ ਪੁਲਿਸ ਦਾ ਹੋਵੇਗਾ।
ਜਿਹੜੀਆਂ ਬਹੁਤ ਜ਼ਰੂਰੀ ਕੋਰਟ ਨੇ ਕਹੀਆਂ ਨੇ। ਪਹਿਲੀ ਗੱਲ ਤੇ ਇਹ ਕਹੀ ਹੈ ਕਿ ਜਿਹੜੀਆਂ ਅੰਡਰਟੇਕਿੰਗਸ ਸਤਾਰਾਂ ਤਰੀਕ ਦੀ ਹੀਅਰਿੰਗ ਦੇ ਵਿੱਚ ਪਹਿਲੀ ਰਿਟ ਪਹਿਲੀ ਰਿਟ ਪਟੀਸ਼ਨ ਦੇ ਵਿੱਚ ਕੋਰਟ ਦੇ ਵਿੱਚ ਦਿੱਤੀਆਂ ਸੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਾਂਗੇ, ਅਸੀਂ ਵਿਡਰਾਅਲ ਪੇਪਰਸ ਐਕਸੈਪਟ ਕਰਾਂਗੇ ਤੇ election free and fair manner ਵਿੱਚ ਕਰਾਵਾਂਗੇ, ਉਹ ਅੰਡਰਟੇਕਿੰਗਸ ਜਿਹੜੀਆਂ ਨੇ ਉਹਨਾਂ ਨੂੰ ਬਾਈਂਡਿੰਗ ਬਣਾ ਦਿੱਤਾ ਗਿਆ ਹੈ। ਦੂਸਰਾ, ਉਹਨਾਂ ਨੇ ਕਿਹਾ ਕਿ ਜਿਹੜੇ ਕਾਉਂਸਲਰਸ ਨੇ ਉਹੀ ਪਰਮਿਟਡ ਹੋਣਗੇ into the premises of the municipal corporation office ਤੇ ਉਹਨਾਂ ਦੇ ਨਾਲ ਕੋਈ ਸਪੋਰਟਰ ਨਹੀਂ ਜਾਏਗਾ ਤੇ ਜਿਹੜੀ ਸਿਕਿਉਰਿਟੀ ਹੈ ਉਹ ਸਿਕਿਉਰਿਟੀ ਚੰਡੀਗੜ੍ਹ ਪੁਲਿਸ ਇਨਸ਼ੋਰ ਕਰੇਗੀ। I think court ਦਾ ਬੜਾ ਅੱਛਾ ਫੈਸਲਾ ਹੈ ਕਿ ਕਾਉਂਸਲਰਸ ਨੇ ਇਲੈਕਸ਼ਨ ਕਰਨੀ ਹੈ। ਟੋਟਲ ਪੈਂਤੀ ਕਾਉਂਸਲਰਸ ਨੇ ਜਿਹੜੇ ਵੋਟ ਕਰਦੇ ਨੇ, ਉਹਨਾਂ ਦੇ ਨਾਲ ਸਪੋਰਟਰਸ ਦਾ ਉੱਥੇ ਕੋਈ ਕੰਮ ਨਹੀਂ ਹੈ। ਕਿਸੇ ਵੀ ਪਾਰਟੀ ਦੇ ਸਪੋਰਟਰਸ ਅਲਾਉ ਨਹੀਂ ਕੀਤੇ ਜਾਣਗੇ।
ਹਾਈ ਕੋਰਟ 'ਚ ਸੁਣਵਾਈ ਦੌਰਾਨ ਚੰਡੀਗੜ੍ਹ ਪ੍ਰਸ਼ਾਸਨ ਦੇ ਵਕੀਲ ਵੀ ਮੌਜੂਦ ਰਹੇ, ਜਿਨ੍ਹਾਂ ਨੇ ਅਦਾਲਤ ਦੀਆਂ ਹਦਾਇਤਾਂ ਨੂੰ ਫਾਲੋ ਕਰਨ ਦੀ ਗੱਲ ਆਖੀ ਹੈ।
तीस तारीख कोर्ट ने इलेक्शंस को प्रीपोन करने के लिए कह दिया है। कुछ हिदायतें दी हैं चंडीगढ़ एडमिनिस्ट्रेशन को और सारे काउंसलर्स को जो फुलफिल करनी है। एक बार ऑर्डर अपलोड हो जाता है, हम नेक्स्ट कोर्स ऑफ एक्शन उसमें देखते हैं।
कुछ शर्तें जो कोर्ट ने लगाई हैं कि बाहर का व्यक्ति कोई नहीं आ पाएगा और काउंसलर की सिक्योरिटी का जिम्मा चंडीगढ़ पुलिस का होगा, तो किस तरह से इस ऑर्डर को देखते हैं?
अब एक बार ऑर्डर अपलोड हो जाए, कुछ डायरेक्शंस कोर्ट ने हिदायतें दी हैं, जो हिदायतें हैं हम ऑलरेडी उसको फॉलो करते हैं। That is the procedure prescribed under the law, हम उसको फॉलो करेंगे।
ਜ਼ਿਕਰਯੋਗ ਹੈ ਕਿ ਅਠਾਰਾਂ ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਸੀ, ਪਰ ਇਸ ਦਿਨ ਪ੍ਰੀਜ਼ਾਈਡਿੰਗ ਅਫਸਰ ਬਿਮਾਰ ਹੋ ਗਏ, ਜਿਸ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਛੇ ਫਰਵਰੀ ਨੂੰ ਚੋਣਾਂ ਕਰਾਉਣ ਦਾ ਫੈਸਲਾ ਕੀਤਾ, ਜਿਸ ਨੂੰ ਆਮ ਆਦਮੀ ਪਾਰਟੀ ਨੇ ਹਾਈ ਕੋਰਟ 'ਚ ਚੁਣੌਤੀ ਦਿੱਤੀ, ਜਿਸ ਤੇ ਹੁਕਮ ਸੁਣਾਉਂਦਿਆਂ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੀਹ ਜਨਵਰੀ ਨੂੰ ਚੋਣ ਕਰਾਉਣ ਦੇ ਲਈ ਕਿਹਾ ਹੈ। ਦੱਸ ਦਈਏ ਕਿ ਇਸ ਚੋਣ ਨੂੰ ਲੈ ਕੇ ਕਾਂਗਰਸ ਨੇ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕੀਤਾ ਹੈ, ਜਿਸ ਦੇ ਮੁਤਾਬਿਕ ਇਸ ਗੱਠਜੋੜ ਦੇ ਕੁੱਲ ਕੌਂਸਲਰ ਵੀਹ ਹੋ ਗਏ ਨੇ। ਭਾਜਪਾ ਦੇ ਕੋਲ ਇੱਕ ਸਾਂਸਦ ਦੇ ਨਾਲ ਪੰਦਰਾਂ ਵੋਟਾਂ ਨੇ, ਜਦਕਿ ਇੱਕ ਕੌਂਸਲਰ ਅਕਾਲੀ ਦਲ ਦਾ ਹੈ, ਜਿਸ ਦਾ ਕਹਿਣਾ ਹੈ ਕਿ ਨੋਟਾ ਨੂੰ ਵੋਟ ਦਿੱਤੀ ਜਾਵੇਗੀ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News eighteen Punjab. ਅੱਗੇ ਵਧਦੇ ਹਾਂ ਤਾਂ ਗਿੱਦੜਬਾਹਾ ਦੇ ਵਿੱਚ ਪਾਰਟੀ ਵਰਕਰਾਂ ਨੂੰ ਸੁਖਬੀਰ ਬਾਦਲ ਨੇ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਅਸੀਂ ਆਪਣੀ ਗਲਤੀਆਂ ਕਰਕੇ ਪਾਰਟੀ ਕਮਜ਼ੋਰ ਕੀਤੀ ਹੈ, ਤਾਂ ਪਾਰਟੀ ਦੇ ਖਿਲਾਫ ਕੀਤੇ ਝੂਠੇ ਪ੍ਰਚਾਰ ਦੇ ਵਿੱਚ ਫਸ ਗਏ, ਹੁਣ ਤੁਸੀਂ ਇੱਕ ਵਾਰ ਫਿਰ ਸਾਨੂੰ ਤਕੜੇ ਕਰ ਦਿਓ। ਉਹਨਾਂ ਕਿਹਾ ਫਿਰ ਕੋਈ ਪੰਜਾਬ ਨੂੰ ਕਮਜ਼ੋਰ ਨਹੀਂ ਕਰ ਸਕੇਗਾ। ਬਦਲਾਅ ਦੇ ਨਾਂ ਤੇ ਤੁਹਾਡੇ ਨਾਲ ਠੱਗੀ ਹੋਈ ਹੈ, ਪਰ ਹੁਣ ਸਿੱਧੂ ਬਦਲਾਅ ਵਾਲਾ ਨਾਰਾ ਲੈ ਕੇ ਆਵੇਗਾ। ਕਾਂਗਰਸ ਸਿੱਧੂ ਨੂੰ ਬਾਹਰ ਕਰਨ ਵਾਲੀ ਹੈ। ਤਾਂ ਇਹ ਸਾਰਾ ਕੁਝ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ ਹੈ।
ਦੇਖੋ, ਪਹਿਲੇ ਬਾਪੂ ਬਾਦਲ ਸੀ ਤੇ ਬਹੁਤ ਵੱਡਾ ਸਹਾਰਾ ਸੀ, ਹੁਣ ਕੱਲਾ ਮੈਂ ਤੇ ਸਾਰੇ ਪੰਜਾਬ ਪਾਰਟੀ ਨੂੰ ਤਕੜਾ ਕਰਕੇ ਖੜਾ ਕਰਨਾ ਹੈ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨਾ। ਮੈਂ ਤਾਂ ਕਿਤੇ ਕਿਤੇ ਸੋਚਦਾ ਹੈ, ਉਦੋਂ ਕਈ ਅਖਬਾਰ ਲਿਖਦੇ ਸੀ ਅਕਾਲੀਆਂ ਤੇ ਸਿੱਖਾਂ ਵਿੱਚ ਝੜਪ। ਮੈਂ ਕਿਹਾ ਅਕਾਲੀ ਦਲ ਹੀ ਸਿੱਖ ਹੈ, ਉਹ ਕਿਹੜੇ ਲਿਖਾਉਂਦੇ ਸੀ? ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀ ਦਾ।
ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲੈ ਲਓ, ਕਿੱਥੇ ਹੈ ਹੁਣ ਕੋਈ ਦਰਬਾਰ ਸਾਹਿਬ? ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ।